ਕੈਨੇਡਾ ਦੇ ਵਿੱਚ ਕਬੱਡੀ ਖੇਡਣ ਗਿਆ ਕਬੱਡੀ ਖਿਡਾਰੀ ਅੱਜ ਤਬੂਤ ਦੇ ਵਿੱਚ ਵਾਪਸ ਹੋ ਕੇ ਆਪਣੇ ਘਰ ਪਰਤਿਆ ਤੇ ਇਸ ਦੌਰਾਨ ਮਾਪਿਓ ਦਾ ਹਾਲ ਹੈ ਜਿਹੜਾ ਕਿਸੇ ਤੋਂ ਨਹੀਂ ਦੇਖਿਆ ਜਾ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ ਤੇ ਹਰ ਇੱਕ ਅੱਖ ਇਸ ਸਮੇਂ ਨਮ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਤਲਵਿੰਦਰ ਸਿੰਘ ਤਿੰਦਾ ਜੋ ਕਿ ਕੈਨੇਡਾ ਦੇ ਵਿੱਚ ਕਬੱਡੀ ਖੇਡਣ ਗਿਆ ਸੀ ਤੇ ਦਸੰਬਰ ਮਹੀਨੇ ਦੇ ਵਿੱਚ ਤਿੰਦਾ ਦੀ ਕੈਨੇਡਾ ਦੇ ਵਿੱਚ ਹਾਰਟ ਅਟੈਕ ਆਉਣ ਦੇ ਕਾਰਨ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਕਾਫੀ ਜ਼ਿਆਦਾ ਮੁਸ਼ੱਕਤਾਂ ਤੋਂ ਬਾਅਦ ਤਲਵਿੰਦਰ ਤਿੰਦਾ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਗਿਆ ਤੇ ਅੱਜ ਉਹਨਾਂ ਦੇ ਜੱਦੀ ਪਿੰਡ ਸੰਗੋਵਾਲ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਦੱਸ ਦਈਏ ਕਿ ਤਲਵਿੰਦਰ ਸਿੰਘ ਤਿੰਦਾ ਕਪੂਰਥਲਾ ਦੇ ਪਿੰਡ ਸੰਗੋਵਾਲ ਦਾ ਰਹਿਣ ਵਾਲਾ ਸੀ ਅਤੇ ਇੱਕ ਮੱਧਵਰਗੀ ਪਰਿਵਾਰ ਦੇ ਨਾਲ ਸੰਬੰਧਿਤ ਸੀ। ਤਲਵਿੰਦਰ ਤਿੰਦਾ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਉਹਨਾਂ ਦੇ ਪਿਤਾ ਪੇਸ਼ੇ ਵਜੋਂ ਡਰਾਈਵਰ ਨੇ। ਦੱਸ ਦਈਏ ਕਿ ਤਲਵਿੰਦਰ ਸਿੰਘ ਤਿੰਦਾ ਤਕਰੀਬਨ 6 ਮਹੀਨੇ ਪਹਿਲਾਂ ਹੀ ਕਬੱਡੀ ਖੇਡਣ ਦੇ ਲਈ ਕੈਨੇਡਾ ਗਿਆ ਸੀ ਅਤੇ ਉੱਥੇ ਦਸੰਬਰ ਦੇ ਵਿੱਚ ਉਹਨਾਂ ਨੂੰ ਹਾਰਟ ਅਟੈਕ ਆਉਂਦਾ, ਜਿਸ ਕਾਰਨ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ। ਦੱਸ ਦਈਏ ਕਿ ਤਲਵਿੰਦਰ ਸਿੰਘ ਤਿੰਦਾ ਇੱਕ ਨਾਮੀ ਕਬੱਡੀ ਖਿਡਾਰੀ ਹੈ ਤੇ ਕੈਨੇਡਾ ਦੇ ਵਿੱਚ ਵੀ ਕਬੱਡੀ ਖੇਡਣ ਦੇ ਲਈ ਗਿਆ ਸੀ, ਪਰ ਉੱਥੇ ਵਾਪਰੀ ਮੰਦਭਾਗੀ ਘਟਨਾ ਨੇ ਹਰ ਇੱਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ। ਦੱਸ ਦਈਏ ਕਿ ਕਾਫੀ ਜ਼ਿਆਦਾ ਮੁਸ਼ੱਕਤਾਂ ਤੋਂ ਬਾਅਦ ਤਲਵਿੰਦਰ ਸਿੰਘ ਤਿੰਦਾ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਗਿਆ ਸੀ ਅਤੇ ਬੀਤੀ ਰਾਤ ਅੰਮ੍ਰਿਤਸਰ ਹਵਾਈ ਅੱਡੇ ਦੇ ਉੱਪਰ ਤਲਵਿੰਦਰ ਤਿੰਦਾ ਦੀ ਮ੍ਰਿਤਕ ਦੇਹ ਪਹੁੰਚਦੀ ਆ, ਜਿਸ ਤੋਂ ਬਾਅਦ ਕਾਗਜ਼ੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਮ੍ਰਿਤਕ ਦੇਹ ਨੂੰ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤਾ ਜਾਂਦਾ ਤੇ ਫਿਰ ਅੱਜ ਤਲਵਿੰਦਰ ਤਿੰਦਾ ਦਾ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਤਾਂ ਇਸ ਮੌਕੇ ਕਈ ਸਾਥੀ ਖਿਡਾਰੀ ਵੀ ਤਲਵਿੰਦਰ ਤਿੰਦਾ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪਹੁੰਚੇ ਹੋਏ ਸੀ। ਉੱਥੇ ਹੀ ਜੇਕਰ ਇਲਾਕੇ ਦੇ ਲੋਕਾਂ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਹੋਏ ਨੇ ਤੇ ਇਸ ਸਮੇਂ ਹਰ ਇੱਕ ਅੱਖ ਨਮ ਨਜ਼ਰ ਆਈ ਹੈ। ਦੱਸ ਦਈਏ ਕਿ ਤਲਵਿੰਦਰ ਸਿੰਘ ਤਿੰਦਾ ਕੈਨੇਡਾ ਦੇ ਵਿੱਚ ਤਕਰੀਬਨ 6 ਮਹੀਨੇ ਪਹਿਲਾਂ ਹੀ ਕਬੱਡੀ ਖੇਡਣ ਦੇ ਲਈ ਗਿਆ ਸੀ, ਪਰ ਉੱਥੇ ਦਸੰਬਰ ਮਹੀਨੇ ਦੇ ਵਿੱਚ ਉਹਨਾਂ ਨੂੰ ਹਾਰਟ ਅਟੈਕ ਆਉਂਦਾ, ਜਿਸ ਕਾਰਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਗੋਬਿੰਦ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਇਹ ਪਿੰਡ ਸਾਡਾ ਹੈਗਾ ਸੰਗੋਵਾਲ।
ਇਹ ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਆ, ਤੁਹਾਡੇ ਕੀ ਲੱਗਦੇ ਸੀਗੇ?
ਇਹ ਮੇਰਾ ਪਰਿਵਾਰ ਚੋਂ ਮੇਰਾ ਭਤੀਜਾ ਲੱਗਦਾ ਸੀ ਤੇ ਇਹਨਾਂ ਦੇ ਬਾਪ ਹੈਗੇ ਇੱਥੇ ਰਹਿੰਦੇ ਮਾਂ ਬਾਪ। ਇਹ ਕਬੱਡੀ ਖੇਡਣ ਵਾਸਤੇ ਉੱਥੇ ਪਹੁੰਚਿਆ ਸੀਗਾ।
ਕਦੋਂ ਗਏ ਸੀਗੇ?
5 ਕੁ ਮਹੀਨੇ ਪਹਿਲਾਂ ਜਿੱਦਾਂ ਇਹ ਗਿਆ ਸੀਗਾ। ਉੱਥੇ ਦੀ ਕੋਈ ਜਿਹੜੀ ਫੈਡਰੇਸ਼ਨ, ਕਬੱਡੀ ਫੈਡਰੇਸ਼ਨ ਹੈਗੀ ਹੈ ਸਾਰੀ ਤੋਂ ਹੈਗੇ ਨੇ, ਉਹ ਆਪਣੇ ਜੀਵਨ ਕੁਲਵਿੰਦਰ ਹੋਣਾ ਉਹਨਾਂ ਨੇ ਸਪਾਂਸਰ ਕੀਤਾ ਸੀ ਤੇ ਉੱਥੇ ਫਿਰ ਸਾਡੇ ਕੋਲ ਆ ਗਿਆ ਸੀਗਾ ਥੋੜ੍ਹੇ ਚਿਰ ਬਾਅਦ, ਤਾਂ ਸਾਡੇ ਕੋਲ ਹੀ ਉੱਥੇ ਰਹਿੰਦਾ ਸੀਗਾ ਤੇ ਉੱਥੇ ਹੀ ਇਹ ਜਿਹੜਾ ਆਪਣਾ ਹਾਰਟ ਅਟੈਕ ਦੀ ਜੋ ਵੀ ਹੋਇਆ ਹੈ, ਉਹ ਉੱਥੇ ਹੀ ਹੋਇਆ। ਤੇ ਕੁਛ ਪਤਾ ਨਹੀਂ ਲੱਗਾ, ਮੁੰਡਾ ਸਾਡਾ ਦੇਖਣ ਗਿਆ ਵੀ ਕਿੱਦਾਂ ਰੋਟੀ ਪਾਣੀ ਕਿੱਦਾਂ ਪੁੱਛਣ ਗਿਆ ਵੀ ਗਿਆ ਹੋਇਆ ਕਮਰਾ ਆਪਣੇ ਰੂਮ ਦੇ ਵਿੱਚ। ਉਹ ਜਦੋਂ ਰੂਮ ਦੇ ਵਿੱਚ ਗਿਆ ਤਾਂ ਉਦੋਂ ਇਹਦੀ ਮੌਤ ਹੋ ਚੁੱਕੀ ਸੀਗੀ। ਫਿਰ ਜਦੋਂ ਆਏ ਪੁਲਿਸ ਨੇ ਤਾਂ ਐਂਬੂਲੈਂਸ ਨੇ ਚੈੱਕ ਕੀਤਾ ਤਾਂ ਉਹ ਕਹਿੰਦੇ ਵੀ 3-4 ਘੰਟੇ ਪਹਿਲਾਂ ਹੀ ਇਹਦੀ ਮੌਤ ਹੋ ਚੁੱਕੀ ਹੈ ਹਾਰਟ ਅਟੈਕ ਦੇ ਨਾਲ। ਕੁਛ ਬਹੁਤ ਜ਼ਿਆਦਾ ਮਾੜਾ ਹੋਇਆ।
ਬੱਚੇ ਦੀ ਲਾਸ਼ ਭਾਰਤ ਲਿਆਉਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਬਹੁਤ ਮੁਸ਼ਕਲਾਂ ਆਈਆਂ। ਉਹ ਇਸ ਤਰ੍ਹਾਂ ਸੀਗਾ ਕਿ ਜਦੋਂ ਇੱਦਾਂ ਹੋਇਆ, ਕੋਸ਼ਿਸ਼ ਕਰਦੇ ਸੀ ਵੀ ਵਾਪਸ ਲਿਆਉਣ ਦੀ ਤੇ ਇੰਡੀਆ ਵਿੱਚ ਬੋਡੀ, ਤੇ ਉੱਥੋਂ ਕੁਲਵਿੰਦਰ ਤੇ ਜੀਵਨ ਹੋਣੀ ਤੇ ਬਾਕੀ ਹੋਰ ਜਿਹੜੇ ਜਿੰਨੇ ਵੀ ਸਾਥੀ ਸੀਗੇ ਜਿਨ੍ਹਾਂ ਨੇ ਮਦਦ ਬਹੁਤ ਕੀਤੀ ਗੋਫੰਡ ਦੇ ਵਿੱਚ, ਤੇ ਬਾਕੀ ਜਿਹੜਾ ਗੁਰਦੁਆਰਾ ਸਾਹਿਬਾਨ ਉਹਨਾਂ ਨੇ ਵੀ ਇਸ ਚੀਜ਼ ਦੇ ਵਿੱਚ ਬਹੁਤ ਮਦਦ ਕੀਤੀ ਹੈ। ਸਾਰਾ ਕੁਛ ਹੋ ਸਕਦਾ ਸੀ। 5-7 ਦਿਨ ਥੋੜ੍ਹਾ ਜਿਹਾ ਲੇਟ ਇਸ ਕਰਕੇ ਹੋ ਗਿਆ ਕਿ ਇੱਥੇ ਸਾਡੇ ਨਗਰ ਤੋਂ ਹੀ ਦੋ ਮੁੰਡੇ ਜਰਮਨ ਰਹਿੰਦੇ ਆ, ਉਹਨਾਂ ਨੇ ਕਮੈਂਟ ਬਹੁਤ ਗਲਤ ਮਲਤ ਕਰ ਦਿੱਤੇ, ਉਹਦਾ ਕਾਰਨ ਕਰਕੇ ਥੋੜ੍ਹਾ ਡਿਲੇ ਹੋ ਗਈ ਤੇ ਅਦਰਵਾਈਜ਼ ਸਾਰਾ ਕੁਛ ਠੀਕ ਹੋ ਗਿਆ। ਚਲੋ ਆਪਣੇ ਹੱਥਾਂ ਨਾਲ ਉਹਨਾਂ ਅੱਜ ਸੰਸਕਾਰ ਕੀਤਾ, ਉਹਨਾਂ ਨੂੰ ਥੋੜ੍ਹਾ ਸਕੂਨ ਮਿਲ ਗਿਆ, ਮਾਤਾ ਨੂੰ ਤੇ ਪਿਤਾ ਨੂੰ, ਭੈਣਾਂ ਨੂੰ। ਬਹੁਤ ਹੀ ਜ਼ਿਆਦਾ ਮਾੜੀ ਗੱਲ ਹੋਈ ਹੈ, ਇਸ ਤੋਂ ਵੱਧ ਹੋਰ ਮਾੜਾ ਕੀ ਹੋ ਸਕਦਾ।
ਕਿਸੇ ਕਬੱਡੀ ਫੈਡਰੇਸ਼ਨ ਨੇ ਜਾਂ ਕਲੱਬ ਨੇ ਪਰਿਵਾਰ ਨਾਲ ਹਮਦਰਦੀ ਕੀਤੀ ਹੋਵੇ ਜਾਂ ਮਾਲੀ ਮਦਦ ਦਾ ਭਰੋਸਾ ਦਵਾਇਆ ਹੋਵੇ?
ਬਿਲਕੁਲ ਕੀਤੀ ਉਹਨਾਂ ਨੇ। ਜਿਹੜੀ ਕਬੱਡੀ ਫੈਡਰੇਸ਼ਨ ਸਰੀ ਤੋਂ ਜੀਵਨ ਤੇ ਕੁਲਵਿੰਦਰ ਹੋਣੀ ਆ, ਉਹਨਾਂ ਨੇ ਹੀ ਬਹੁਤ ਸਾਰਾ ਉਪਰਾਲੇ ਉਹਨਾਂ ਨੇ ਕੀਤਾ ਹੈਗਾ। ਬਾਕੀ ਵੀ ਜਿਹੜੇ ਸੱਜਣ ਜਿਹੜੇ ਉਹਦੇ ਨੇੜੇ ਸੀਗੇ, ਉਹਨਾਂ ਨੇ ਸਾਰਿਆਂ ਨੇ ਜਿੰਨੀ ਜੋਗੇ ਸੀ ਸਾਰਿਆਂ ਨੇ ਮਦਦ ਕੀਤੀ। ਅਸੀਂ ਸਾਰੇ ਉਹਨਾਂ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਨਾਲ ਇਹ ਕੰਮ ਪਿੱਛੇ ਅਸੀਂ ਉਹਨਾਂ ਦੀ ਮਦਦ ਕੀਤੀ ਹੈ। ਔਰ ਇਹ ਇੱਦਾਂ ਹੈਗਾ, ਪਰਿਵਾਰ ਗਰੀਬ ਹੈ, ਇਹਨਾਂ ਦੀ ਵੀ ਜਿੰਨੀ ਹੋ ਸਕੇ ਅਸੀਂ ਵੀ, ਤੇ ਮੈਂ ਤਾਂ ਕਹਿੰਦਾ ਦੂਸਰੇ ਜਿੰਨੇ ਵੀ ਜਾਣ ਪਛਾਣ ਵਾਲੇ ਹੈਗੇ, ਜਿੱਦਾਂ ਵੀ ਹੋ ਸਕਦਾ ਇਹਨਾਂ ਦੀ ਹੈਲਪ ਕਰੋ। ਤੇ ਬਾਕੀ ਜਿਹੜੇ ਹੈਗੇ ਕਾਫੀ ਲੋਕ ਜਿਹੜੇ ਇਸ ਚਾਹੁੰਦੇ ਆ ਕਿ ਮਦਦ ਕਰਨਾ, ਉਹਨਾਂ ਨੇ ਸੰਪਰਕ ਕੀਤਾ। ਮੈਂ ਤਾਂ ਇਹੀ ਗੁਜ਼ਾਰਿਸ਼ ਕਰੂੰਗਾ ਸਾਰਿਆਂ ਨੂੰ ਕਿ ਇਹ ਪਰਿਵਾਰ ਦੀ ਮਦਦ ਕੀਤੀ ਜਾਵੇ। ਗਵਰਨਮੈਂਟ ਨੂੰ ਵੀ ਚਾਹੀਦਾ ਹੈ, ਗਵਰਨਮੈਂਟ ਦਾ ਇੱਥੇ ਕੋਈ ਨਹੀਂ, ਪੰਜਾਬ ਗਵਰਨਮੈਂਟ ਦਾ ਕੋਈ ਲਾਗੇ ਛਾਗੇ ਦਾ ਕੋਈ ਕੀ ਤੁਹਾਨੂੰ ਦੱਸੀਏ ਕਿ ਕੋਈ ਬੰਦਾ ਉਹਨਾਂ ਦੇ ਘਰ ਵੀ ਨਹੀਂ ਗਿਆ। ਪਤਾ ਨਹੀਂ ਕੀ ਇਹ ਜੋ ਪੋਲੀਟੀਕਲ ਬੰਦੇ ਹੈਗੇ ਆਪਣੀ ਲੋੜ ਮੁਤਾਬਕ ਜਿੰਨਾ ਹੁੰਦਾ ਉੱਥੇ ਜਾਂਦੇ ਆ। ਇਹਨਾਂ ਦਾ ਕੋਈ ਲੈਣ ਦੇਣ ਹੀ ਨਹੀਂ ਹੋਇਆ, ਕਿਸੇ ਨੇ ਸੰਪਰਕ ਹੀ ਨਹੀਂ ਕੀਤਾ। ਬਹੁਤ ਮਾੜੀ ਗੱਲ ਹੈ। ਚਲੋ ਜਿੰਨੀ ਜੋਗ ਹੈ ਅਸੀਂ ਹੈਗੇ ਹਾਂ ਨਗਰ ਦੇ ਆਪਣੇ ਜਿਹੜੇ ਸਾਡੇ ਲੋਕ ਆ, ਆਸ ਪਾਸ ਦੇ ਲੋਕ ਆ, ਬਾਕੀ ਫੈਡਰੇਸ਼ਨ ਉਹਨਾਂ ਨੇ ਬਹੁਤ ਹੈਲਪ ਕੀਤੀ। ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ।